ਅੱਜ ਅਸੀਂ ਨਗਰ ਕੌਂਸਲ ਭੋਗਪੁਰ ਖੜੇ ਆ। ਜਿਹੜੀ ਨਗਰ ਕੌਂਸਲ ਹੈ, ਇਹ ਜ਼ਿਲ੍ਹਾ ਜਲੰਧਰ 'ਚ ਪੈਂਦੀ ਆ। ਕਾਫੀ ਦਿਨਾਂ ਤੋਂ ਪਿੱਛੇ ਜੋ ਨਗਰ ਪੰਚਾਇਤ, ਨਗਰ ਕੌਂਸਲ ਦੇ ਪ੍ਰਧਾਨ ਦੀ ਚੋਣ ਹੋਣੀ ਸੀ, ਪਿਛਲੇ ਸਮੇਂ ਵਿੱਚ ਕੁਝ ਕਾਰਨਾਂ ਕਰਕੇ ਚੋਣ ਮੁਲਤਵੀ ਹੋ ਗਈ। ਅੱਜ ਚੋਣ ਇਹ ਹੋਈ ਆ, ਜਿਹਦੇ ਵਿੱਚ ਸੀਨੀਅਰ ਮੀਤ ਪ੍ਰਧਾਨ ਬੱਗਾ ਜੀ, ਨਗਰ ਕੌਂਸਲ ਦੇ ਪ੍ਰਧਾਨ ਜਿਹੜੇ ਮੇਨ ਪ੍ਰਧਾਨ ਹੈ ਉਹ ਰਾਜਕੁਮਾਰ ਰਾਜਾ ਜੀ ਤੇ ਸਤਨਾਮ ਜੀ ਜੋ ਕੌਂਸਲਰ ਸੀਗੇ ਉਹ ਤੀਸਰੇ ਨੰਬਰ ਤੇ ਆਇਆ ਮੀਤ ਪ੍ਰਧਾਨ। ਆਓ ਸੁਣਦੇ ਆ ਪ੍ਰਧਾਨ ਸਾਹਿਬ ਤੇ ਹੋਰ ਮੀਤ ਪ੍ਰਧਾਨਾਂ ਨੇ ਇਸ ਸੰਬੰਧ 'ਚ ਕੀ ਕਿਹਾ। ਸਹਿਯੋਗੀ ਗੁਰਮਿੰਦਰ ਸਿੰਘ ਦੇ ਨਾਲ ਮੈਂ ਬਾਬਾ ਸਰਜੀਤ ਸਿੰਘ, ਭੋਗਪੁਰ।
ਇਹ ਸਾਰਾ ਜਿਹੜਾ ਇਹਦਾ ਮਤਲਬ ਕਿ ਹੈਗਾ ਨਾ, ਇਸ ਪਬਲਿਕ ਨੂੰ ਆ, ਪਬਲਿਕ ਨੇ ਜਿਹੜਾ ਸਾਨੂੰ ਫਤਵਾ ਦਿੱਤਾ ਸੀ, ਉਹਦਾ ਅੱਜ ਅਸੀਂ ਮਤਲਬ ਕਿ ਅਸੀਂ ਉਹਦੇ ਕਰਕੇ ਪ੍ਰਧਾਨ ਬਣੇ ਆ। ਸਾਡੀ ਇੱਕੋ ਹੀ ਇੱਛਾ ਆ ਵੀ ਜੋ ਅਸੀਂ ਲੋਕਾਂ ਨਾਲ ਵਾਅਦੇ ਕੀਤੇ ਆ, ਉਹ ਅਸੀਂ ਬਿਲਕੁਲ ਪੂਰੇ ਕਰਾਂਗੇ। ਹਰ ਤਰ੍ਹਾਂ 16 ਘੰਟੇ ਦੀ 24 ਘੰਟੇ ਪਬਲਿਕ ਦੀ ਸੇਵਾ ਵਿੱਚ ਰਵਾਂਗੇ।
ਇਹ ਦੱਸੋ ਕਿ ਤੁਹਾਡੇ ਜਿਹੜੇ ਅਹੁਦੇ ਤੁਹਾਨੂੰ ਤੁਸੀਂ ਦਿੱਤੇ, ਤੁਹਾਨੂੰ ਸਾਰਿਆਂ ਨੂੰ ਅਹੁਦਿਆਂ ਦੀ ਗਿਣਤੀ ਕਰ ਦਿਓ ਕਿਹੜੇ ਕਿਹੜੇ।
ਦੇਖੋ ਜੀ, ਸਭ ਤੋਂ ਪਹਿਲੇ ਸਾਰਿਆਂ ਨੇ ਸਤਿਕਾਰ ਨਾਲ ਮੈਨੂੰ ਅਹੁਦਾ ਦਿੱਤਾ ਜੀ। ਮੀਤ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ ਆਪਣਾ ਮੁਕੇਸ਼ ਬੱਗਾ ਜੀ ਤੇ ਮੀਤ ਪ੍ਰਧਾਨ ਡਾਕਟਰ ਕਮਲ।
ਪ੍ਰਧਾਨ ਜੀ, ਦੋ ਤਿੰਨ ਮਸਲੇ ਆ ਭੋਗਪੁਰ ਦੇ। ਦੇਖੋ, ਬਹੁਤ ਸ਼ਾਰਟ ਸ਼ਾਰਟ ਵਿੱਚ ਗੱਲ ਕਰਨੀ ਆਪਾਂ। ਦੋ ਤਿੰਨ ਭੋਗਪੁਰ ਦੇ ਮਸਲੇ ਆ, ਟ੍ਰੈਫਿਕ ਨੂੰ ਲੈ ਕੇ, ਨਜਾਇਜ਼ ਰੇਹੜੀਆਂ, ਨਜਾਇਜ਼ ਪਾਰਕਿੰਗ ਜਿਹੜੀ ਆ, ਭੋਗਪੁਰ 'ਚ ਪਾਰਕਿੰਗ ਕੋਈ ਨਹੀਂ ਹੈਗੀ, ਉਹਨੂੰ ਲੈ ਕੇ ਕਿੱਦਾਂ ਦੇਖਦੇ ਹੋ ਤੁਸੀਂ?
ਅੱਜ ਹੀ ਚੋਣ ਤੋਂ 10 ਮਿੰਟ ਬਾਅਦ ਐਸਡੀਐਮ ਸਾਹਿਬ ਨਾਲ ਸਾਰੀ ਬੈਠ ਕੇ ਮੀਟਿੰਗ ਹੋ ਗਈ ਆ, ਟ੍ਰੈਫਿਕ ਦੇ ਮਸਲੇ ਵਾਸਤੇ ਵੀ ਤੇ ਭੋਗਪੁਰ ਦੇ ਵਿੱਚ ਹਸਪੀਟਲ ਲਿਆਉਣ ਵਾਸਤੇ ਵੀ, ਤੇ ਸਾਰੀਆਂ ਗੱਲਾਂ ਬੈਠ ਕੇ ਸਾਡੀਆਂ ਜੋ ਪ੍ਰਪੋਜ਼ਲ ਬਣਨੀ ਸੀ, ਐਸਡੀਐਮ ਸਾਹਿਬ ਨਾਲ ਬਣ ਗਈ ਆ। ਸਾਡਾ ਸਭ ਤੋਂ ਜਿਹੜਾ ਮੇਨ ਮੁੱਦਾ ਭੋਗਪੁਰ ਦੇ ਵਿੱਚ 30-35 ਬੈੱਡ ਦਾ ਹਸਪਤਾਲ ਲਿਆਉਣਾ, ਉਸ ਤੋਂ ਬਾਅਦ ਟ੍ਰੈਫਿਕ ਦਾ ਮਸਲਾ ਹੱਲ ਕਰਨਾ ਤੇ ਤੀਜਾ ਸਾਡਾ ਮਸਲਾ ਇਹ ਆ ਵੀ ਲੜਕੀਆਂ ਵਾਸਤੇ ਕਾਲਜ ਲੈ ਕੇ ਆਉਣਾ।
ਬੱਗਾ ਜੀ, ਕੀ ਕਹਿਣਾ?
ਰਾਜਕੁਮਾਰ ਰਾਜਾ ਜਿੰਦਾਬਾਦ! ਰਾਜਕੁਮਾਰ ਰਾਜਾ
ਜਿੰਦਾਬਾਦ! ਬੱਗਾ ਜੀ, ਕੀ ਕਹਿਣਾ?
ਸਾਰੇ ਭੋਗਪੁਰ ਦੇ ਵੋਟਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੀ ਭੋਗਪੁਰ ਡਿਵੈਲਪਮੈਂਟ ਕਮੇਟੀ ਜਿਹੜੀ ਹੈ, ਉਹਦੇ ਵਿੱਚ ਆਪਣਾ ਵਿਸ਼ਵਾਸ ਦਿਵਾ ਕੇ ਸਾਡੇ ਵੱਧ ਤੋਂ ਵੱਧ ਕੌਂਸਲਰ ਜਿਹੜੇ ਜਿਤਾਏ ਆ। ਔਰ ਜਿਸ ਉਮੀਦ ਦੇ ਨਾਲ, ਜਿਸ ਆਸ ਦੇ ਨਾਲ ਉਹਨਾਂ ਨੇ ਸਾਨੂੰ ਚੁਣਿਆ, ਅਸੀਂ ਉਹਨਾਂ ਦੀ ਉਮੀਦਾਂ ਤੋਂ ਜ਼ਿਆਦਾ ਉਤਰਨ ਦੀ ਕੋਸ਼ਿਸ਼ ਕਰਾਂਗੇ ਔਰ ਭੋਗਪੁਰ ਦੀ ਡਿਵੈਲਪਮੈਂਟ ਜਿਹੜੀ ਹੈ, ਜੋ 7-8 ਸਾਲ ਤੋਂ ਰੁਕੀ ਪਈ ਹੈ, ਉਹਨੂੰ ਅੱਗੇ ਤੇਜ਼ੀ ਨਾਲ ਵਧਾਵਾਂਗੇ।
ਠੀਕ।
ਸਾਨੂੰ ਸਾਰੇ ਨਗਰ ਵਾਸੀਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੈਂ ਧੰਨਵਾਦ ਕਰਦੀ ਆ, ਜਿਨ੍ਹਾਂ ਨੇ ਸਾਨੂੰ ਸਾਡੇ ਡਿਵੈਲਪਮੈਂਟ ਕਮੇਟੀ ਦੇ ਕੌਂਸਲਰਾਂ ਨੂੰ ਚੁਣ ਕੇ ਅੱਗੇ ਲਿਆਂਦਾ ਹੈ। ਅਸੀਂ ਉਹਨਾਂ ਦੇ ਜੋ ਵੀ ਉਹਨਾਂ ਦਾ ਹੈਗੇ ਆਪਣੇ ਕੰਮ ਹੈ, ਕੁਝ ਵੀ ਹੈ, ਅਸੀਂ ਉਹਨਾਂ ਦੇ ਪੂਰੇ ਕਰਨ 'ਚ ਅਸੀਂ ਹਮੇਸ਼ਾ ਲਈ ਤਤਪਰ ਰਵਾਂਗੇ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ, thank you.